ਸਰ, ਸਵਾਲ ਨੰਬਰ
ਬੋਲੋ।
ਸਵਾਲ ਨੰਬਰ ਪੰਦਰਾਂ ਸੌ ਤਰਤਾਲੀ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਜਵਾਬ ਦੇਣਗੇ। ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨੋ ਰਿਕਾਰਡ ਨਾ ਕੀਤਾ ਜਾਵੇ। ਜਵਾਬ ਆ ਗਿਆ ਮੰਤਰੀ ਜੀ। ਜੀ, ਸਪਲੀਮੈਂਟਰੀ ਲਓ ਜੀ।
ਸਰ, ਮਾਨਯੋਗ ਸਪੀਕਰ ਸਾਹਿਬ, ਰਾਹੋਂ nawanshahr ਰੋਡ ਤੋਂ nawanshahr ਜਲੰਧਰ ਨੈਸ਼ਨਲ ਹਾਈਵੇ ਤਿੰਨ ਸੌ ਚੁਤਾਲੀ ਏ ਨੂੰ ਜੋੜਦਾ ਇਹ ਬਾਈਪਾਸ ਘੱਕੇਵਾਲ, ਹਿਆਲਾ, ਬੇਗਮਪੁਰ, ਆਊਟਰ nawanshahr, ਅਮਰਗੜ੍ਹ, ਕਰੀਹਾ ਨਹਿਰ ਦੇ ਨਾਲ ਨਾਲ ਸਾਢੇ ਦਸ ਕਿਲੋਮੀਟਰ ਦਾ ਅਠਾਰਾਂ ਫੁੱਟ ਚੌੜਾ ਪੰਜ ਕਰੋੜ ਪੈਂਹਠ ਲੱਖ ਦੀ ਲਾਗਤ ਨਾਲ ਬਣਿਆ। nawanshahr ਦੀ ਟ੍ਰੈਫਿਕ ਔਰ nawanshahr ਕੋਆਪਰੇਟਿਵ ਬੈਂਕ ਦੀਆਂ ਗੰਨੇ ਦੀਆਂ ਟਰਾਲੀਆਂ ਇੱਥੋਂ ਲੰਘਣੀਆਂ ਔਰ ਇਹਦੇ ਕਰਕੇ nawanshahr ਦਾ ਜੋ ਰੇਲਵੇ ਰੋਡ ਹੈ, ਜਿਹਦਾ ਬਹੁਤ ਰੌਲਾ ਪੈਂਦਾ, ਟੁੱਟਿਆ, ਉਹ ਵੀ ਬਚ ਸਕਦਾ। ਪਰ ਰੇਲਵੇ ਵਿਭਾਗ ਦੀ ਬੁਰਜੀ ਨੰਬਰ ਇਕੱਤੀ ਬਟਾ ਬਾਰਾਂ ਦੇ ਤੇ ਅੰਡਰਪਾਸ ਜਾਂ ਫਲਾਈਓਵਰ ਜਾਂ ਫਾਟਕ ਲੱਗਣ ਨਾ ਕਾਰਨ ਇਹ ਬਾਈਪਾਸ ਬੰਦ ਪਿਆ। ਮੈਂ ਤੁਹਾਡੇ ਰਾਹੀਂ ਮਾਨਯੋਗ ਸਤਿਕਾਰਯੋਗ ਮੰਤਰੀ ਸਾਹਿਬ ਜੀ ਨੂੰ ਨਿਮਰਤਾ ਸਹਿਤ ਪੁੱਛਣਾ ਚਾਹੁੰਦਾ ਕਿ ਇਹ ਬਾਈਪਾਸ ਕਦੋਂ ਤੱਕ ਰੇਲਵੇ ਵਿਭਾਗ ਨਾਲ ਟੇਕ ਅਪ ਕਰਕੇ ਚਲਾਇਆ ਜਾਵੇ? ਮਾਨਯੋਗ
ਅ, ਮੰਤਰੀ ਜੀ, ਇੱਕ ਮਿੰਟ ਮੰਤਰੀ ਜੀ। ਗਵਰਨਮੈਂਟ ਰਜਿੰਦਰਾ ਕਾਲਜ ਬਠਿੰਡਾ ਦੇ ਬੀਏ ਆਨਰਸ ਔਰ ਪੋਲੀਟੀਕਲ ਸਾਇੰਸ ਦੇ ਸਟੂਡੈਂਟਸ, ਜਿਹੜੇ ਸਾਡੇ ਪੰਜਾਬ ਦਾ ਭਵਿੱਖ ਨੇ, ਤੇ ਨਾਲ ਉਹਨਾਂ ਦੇ ਸਟਾਫ ਮੈਂਬਰਸ ਇਸ ਅਜ਼ੀਮ ਸਦਨ ਦੀ ਕਾਰਵਾਈ ਦੇਖਣ ਲਈ ਆਏ ਆ। ਆਓ ਆਪਾਂ ਸਾਰੇ ਉਹਨਾਂ ਦਾ welcome ਕਰੀਏ। ਜੀ ਮੰਤਰੀ ਜੀ।
ਅ, ਮਾਨਯੋਗ ਸਪੀਕਰ ਸਾਹਿਬ, ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਇਹ ਲਿੰਕ ਸੜਕ nawanshahr ਰਾਹੋਂ ਸੜਕ ਤੋਂ nawanshahr ਬੰਗਾ ਐਨ ਐਚ ਤਿੰਨ ਸੌ ਚੁਤਾਲੀ ਏ ਸੜਕ ਵਾਇਆ ਕੱਕੇਵਾਲ, ਹਿਆਲਾ, ਬੇਗਮਪੁਰ, ਨਵੀਂ ਦਾਣਾ ਮੰਡੀ, ਭੰਗਲ ਕਲਾਂ, ਵਿਧਾਨ ਸਭਾ ਹਲਕਾ nawanshahr, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਧੀਨ ਪੈਂਦੀ ਹੈ। ਇਸ ਸੜਕ ਦੀ ਲੰਬਾਈ ਸਾਢੇ ਦਸ ਕਿਲੋਮੀਟਰ ਹੈ। nawanshahr ਫਗਵਾੜਾ ਰੇਲਵੇ ਲਾਈਨ ਬੁਰਜੀ ਨੰਬਰ ਇਕੱਤੀ ਬਾਰਾਂ ਤੇ ਸੜਕ ਨੂੰ ਕ੍ਰਾਸ ਕਰਦੀ ਹੈ। ਰੇਲਵੇ ਕ੍ਰਾਸਿੰਗ ਤੇ ਓਵਰ ਜਾਂ ਅੰਡਰ ਬ੍ਰਿਜ ਉਸਾਰਨ ਦੀ ਕਾਰਵਾਈ ਰੇਲਵੇ ਵਿਭਾਗ ਵੱਲੋਂ ਕੀਤੀ ਜਾਣੀ ਹੈ। ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ nawanshahr ਵੱਲੋਂ ਡਿਵੀਜ਼ਨ ਰੇਲਵੇ ਮੈਨੇਜਰ ਫਿਰੋਜ਼ਪੁਰ ਨੂੰ ਇਸ ਸੜਕ ਤੇ ਪੈਂਦੀ ਰੇਲਵੇ ਕ੍ਰਾਸਿੰਗ ਅਤੇ ਓਵਰ ਜਾਂ ਅੰਡਰ ਬ੍ਰਿਜ ਉਸਾਰਨ ਸੰਬੰਧੀ ਲਿਖਿਆ ਜਾ ਚੁੱਕਿਆ।
ਡਾਕਟਰ ਨਛੱਤਰ ਪਾਲ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਇਹ ਰੇਲਵੇ ਵਿਭਾਗ ਦੇ ਨਾਲ ਜਲਦੀ, ਇਹ ਪਿਛਲੇ ਲਗਭਗ ਦੋ ਢਾਈ ਸਾਲ ਤੋਂ ਬੰਦ ਪਿਆ, ਉਹਨਾਂ ਨਾਲ ਤਾਲਮੇਲ ਕਰਕੇ ਇਹਨੂੰ ਜਲਦੀ ਚਲਾ ਚਲਾਉਣਗੇ?
ਮੰਤਰੀ ਜੀ ਖੁੱਡੀਆਂ ਸਾਹਿਬ।
ਹਾਂਜੀ, ਇਸ ਤੇ ਜਿਵੇਂ ਮੈਂਬਰ ਸਾਹਿਬ ਨੇ ਕਿਹਾ ਕਿ ਇਹਦੀ ਜਿਹੜਾ ਜਲਦੀ ਤੋਂ ਜਲਦੀ ਉਹਨਾਂ ਨਾਲ ਰਾਬਤਾ ਕਾਇਮ ਕਰਕੇ, ਕਿਉਂਕਿ ਬਹੁਤ ਵੱਡੀ ਲੋੜ ਹੈ ਉਸ ਪਾਸੇ ਦੀ, ਤੇ ਉਹਨੂੰ ਕਰਵਾਇਆ ਜਾਵੇਗਾ।